ਕਿਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪੋਚੋ ਮੰਡੀ ਗਏ ਨੇ ਨਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਨੇ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ ਜਾਂਦੇ ਨੇ ਦੁਰਦਿਆਂ ਤੁਰਦਿਆਂ ਜਿੱਥੇ ਪਾਣੀ ਆਉਂਦਾ ਘੋੜਾ ਪਾਣੀਆਂ ਲ ਖਿੱਚ ਕਰਦਾ ਮਹਾਰਾਜ ਦਾ ਜਿੱਥੇ ਪਾਣੀ ਆਵੇ ਘੋੜਾ ਪਾਣੀਆਂ ਲ ਖਿੱਚ ਕਰਿਆ ਕਰੇ ਪਾਣੀ ਪੀਵਾ ਜਾ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੋਈ ਨਹੀਂ ਸਿੰਘੋ ਅੱਗੇ ਕਿਤੇ ਪਾਣੀ ਆਏਗਾ ਤੇ ਘੋੜੇ ਨੂੰ ਪਾਣੀ ਵੀ ਆਈਏ ਜਲ ਛਕਾਈਏ ਜਿੱਥੇ ਪਾਣੀ ਆਉਂਦਾ ਖਿੱਚ ਕਰਦਾ ਪਾਣੀਾਂ ਨੂੰ ਜਿੱਥੇ ਪਾਣੀ ਆਉਂਦਾ ਭੱਜ ਲੰਦਾ ਘੋੜਾ ਉਸੇ ਵੇਲੇ ਖਿੱਚ ਕਰਨ ਲੱਗ ਜਾਂਦਾ ਅੱਗੇ ਤੁਰੇ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਨੂੰ ਕਹਿੰਦੇ ਜਿੱਥੇ ਪਾਣੀ ਆਏਗਾ ਨਾ ਪਾਣੀ ਜਿੱਥੇ ਆਏਗਾ ਉਥੇ ਉਥੇ ਪਾਣੀ ਪਿਆਉਣਾ ਕੋੜ ਸਤਿਵਚਨ ਕਹਿੰਦੇ ਮਹਾਰਾਜ ਕਹਿੰਦੇ ਥੋੜਾ ਦੂਰ ਅੱਗੇ ਗਏ ਜਦੋਂ ਪੁੱਛੋ ਮੰਡੀ ਪਹੁੰਚੇ ਉਥੇ ਪਿੰਡ ਦੇ ਬਾਹਰ ਬਾਹਰ ਇੱਕ ਨਾ ਬੜਾ ਵੱਡਾ ਟੋਬਾ ਹੈ ਤਲਾਬ ਛੱਪੜੇ ਬੜਾ ਤਗੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਪਾਣੀ ਆ ਗਿਆ ਧਿਆਨ ਦਿਓ ਪਾਣੀ ਆ ਗਿਆ ਕਿਨੇ ਨੀਲੇ ਨੂੰ ਜਲ ਛਕਾਓ ਘੋੜਾ ਕਿੰਨੀ ਦੇਰ ਦਾ ਖਿੱਚ ਕਰਦਾ ਪਾਣੀ ਦੀ ਇਹਨੂੰ ਪਾਣੀ ਪਿਆਓ ਉਸ ਵੇਲੇ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਨੇ ਘੋੜੇ ਨੂੰ ਪਾਣੀ ਪੀਉਣ ਦੇ ਬਚਨ ਮਹਾਰਾਜ ਕਰਦੇ ਨੇ ਘੋੜੇ ਨੂੰ ਫੜ ਕੇ ਲੈ ਕੇ ਗਏ ਜਿਹੜੇ ਤਲਾਬ ਵਿੱਚ ਪਾਣੀ ਪਿਉਣ ਲੱਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਣੀ ਪਿਉਣ ਲੱਗੇ ਘੋੜੇ ਨੂੰ ਸਿੰਘ ਲੈ ਕੇ ਗਿਆ ਤੇ ਘੋੜਾ ਪਾਣੀ ਪੀਣ ਲੱਗਿਆ ਤੇ ਆਂਦੇ ਹੋ ਘੋੜਾ ਪਾਣੀ ਪੀਣ ਲੱਗਿਆ ਜਦੋਂ ਕਹਿੰਦੇ ਉਹਨੇ ਜਾ ਕੇ ਆਪਣਾ ਘੋੜੇ ਨੇ ਮੂੰਹ ਪਾਣੀ ਚ ਪਾਇਆ ਨਾ ਪਾਣੀ ਚ ਪਾਇਆ ਮੂੰਹ ਆਪਣਾ ਕਹਿੰਦੇ ਪਾਣੀ ਪੀਤਾ ਨਹੀਂ ਘੋੜੇ ਨੇ ਪਾਣੀ ਨਹੀਂ ਪੀਤਾ ਪਾਣੀ ਨੂੰ ਸੁੰਘ ਕੇ ਵਾਪਸ ਆ ਗਿਆ ਸੁੰਘ ਕੇ ਵਾਪਸ ਆ ਗਿਆ ਪੀਤਾ ਪੀਤਾ ਨਹੀਂ ਪਾਣੀ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਸਿੰਘ ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਸੀ ਵੀ ਜਦੋਂ ਪਾਣੀ ਆਉਂਦਾ ਘੋੜਾ ਪਾਣੀ ਆਲ ਖਿੱਚ ਕਰਦਾ ਪੀਂਦਾ ਤੇ ਹੈ ਨਹੀਂ ਨੀਲਾ ਪਾਣੀ ਮਾਰੇ ਕਹਿੰਦੇ ਕਿਉਂ ਨਹੀਂ ਪੀਤਾ ਚੈੱਕ ਕਰੋ ਘੋੜਾ ਬਿਮਾਰ ਤੇ ਨਹੀਂ ਵੇਖੋ ਭਲਾ ਕਿਨੇ ਬਿਮਾਰ ਬਿਮਾਰ ਵੀ ਹੈ ਨਹੀਂ ਮਾਰੇ ਕਹਿੰਦੇ ਸਿਹਤ ਇਹ ਵੇਖੋ ਵੀ ਪਾਣੀ ਸਾਫ ਹੈ ਜਲ ਸਾਫ ਕਹਿੰਦੇ ਮਹਾਰਾਜ ਜੀ ਪਾਣੀ ਜੱਗ ਕੀਤਾ ਮਹਾਰਾਜ ਪਾਣੀ ਵੀ ਸਾਫ਼ ਏ ਘੋੜਾ ਵੀ ਬਿਮਾਰ ਨਹੀਂ ਮਾਰੇ ਕਹਿੰਦੇ ਦੁਬਾਰਾ ਲੈ ਕੇ ਜਾਓ ਇੱਕ ਵਾਰੀ ਫੇਰ ਉਹਨੂੰ ਨੀਲੇ ਨੂੰ ਫੜਿਆ ਬਾਗਾਂ ਤੋਂ ਪਾਣੀ ਦੇ ਕੋਲ ਲੈ ਗਏ ਸਿੰਘ ਕਹਿੰਦੇ ਨੇ ਸ਼ੱਕ ਵੀ ਨਹੀਂ ਲਿਆ ਪਾਣੀ ਜਿੱਥੇ ਪਾਣੀ ਆਉਂਦਾ ਖਿੱਚ ਕਰਦਾ ਹੈ ਪਾਣੀ ਪੀ ਲਿਆ ਜਦੋਂ ਦੂਜੀ ਵਾਰ ਘੋੜੇ ਨੂੰ ਲੈ ਕੇ ਗਏ ਉਹਨੇ ਫੇਰ ਨਹੀਂ ਪਾਣੀ ਪੀਤਾ ਪਾਣੀ ਚ ਉਹ ਮੂੰਹ ਪਾਇਆ ਕਰੇ ਤੇ ਸੁੰਘ ਕੇ ਵਾਪਸ ਮੁੜ ਜਾਇਆ ਕਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਣ ਲੱਗੇ ਕਹਿੰਦੇ ਮਾਰੇ ਪਾਣੀ ਨਹੀਂ ਪੀਤਾ ਘੋੜੇ ਨੇ ਘੋੜਾ ਬਿਮਾਰ ਕਹਿੰਦੇ ਨਾ ਮਹਾਰਾਜ ਪਾਣੀ ਵੀ ਸਾਫ ਕੋੜਾ ਵੀ ਬਿਮਾਰ ਨਹੀਂ ਧੰਨ ਕਲਗੀ ਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲਣ ਲੱਗੇ ਅੱਗੇ ਤੇ ਨੀ ਨੀਲੇ ਨੇ ਇਦਾਂ ਕਦੇ ਕਰਿਆ ਜਿੱਥੇ ਪਾਣੀ ਆਉਂਦਾ ਪੀ ਲੈਂਦਾ ਹੈ ਪਰ ਅੱਜ ਕੀ ਹੋ ਗਿਆ ਪਾਣੀ ਕਿਉਂ ਨਹੀਂ ਪੀਂਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਨੂੰ ਕਹਿੰਦੇ ਨੇ ਅੱਜ ਅੜੀਆਂ ਕਿਉਂ ਕਰੇ ਸਿੰਘੋ ਕੋੜਾ ਅੱਗੇ ਨਹੀਂ ਕਦੇ ਅੜੀ ਕੀਤੀ ਅੱਗੇ ਤੇ ਪਾਣੀ ਉਸੇ ਵੇਲੇ ਪੀ ਲੰਦਾ ਪਿੱਛੋਂ ਖਿੱਚ ਕਰਦਾ ਹੁੰਦਾ ਨਹੀਂ ਦੇਰ ਪਰ ਅੱਜ ਹੋਇਆ ਕੀ ਨੀਲੇ ਨੂੰ ਮਾਰੇ ਪਾਣੀ ਕਿਉਂ ਨਹੀਂ ਪੀਂਦਾ ਸਿੰਘਾਂ ਨੂੰ ਪੁੱਛ ਸਿੰਘ ਪੁੱਛਦੇ ਨੇ ਗੁਰੂ ਗੋਬਿੰਦ ਸਿੰਘ ਕਹਿੰਦਾ ਅੱਜ ਕੋੜਾ ਘੋੜਾ ਅੜੀਆਂ ਕਰਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਨੂੰ ਭੇਜ ਦੇ ਜਾਪਦਾ ਹੈ ਕੋਈ ਮਹਾਰਾਜ ਕਹਿੰਦੇ ਅੱਗੇ ਤੇ ਕਦੇ ਨਹੀਂ ਇਦਾਂ ਕੀਤਾ ਜਦੋਂ ਪਾਣੀ ਆਉਂਦਾ ਖਿੱਚ ਕਰਦਾ ਹੁਣ ਪਾਣੀ ਸੁੰਘ ਕੇ ਪਿੱਛੇ ਮੋੜ ਆ ਸੁਣਿਆ ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਆਪਣੇ ਖਾਲਸੇ ਨੂੰ ਆਪਣੇ ਸਿੱਖਾਂ ਨੂੰ ਮਹਾਰਾਜ ਕਹਿੰਦੇ ਕਹਿੰਦੇ ਵੀ ਪਤਾ ਕਰੋ ਵੀ ਘੋੜਾ ਹੈ ਕਿੰਦਾ ਇਹ ਛੱਪੜ ਜਿਹੜਾ ਹੈ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਾਣੀ ਨਹੀਂ ਪੀਂਦਾ ਘੋੜਾ ਪਤਾ ਕਰੋ ਟੋਬਾ ਹੈ ਕਿੰਦਾ ਛੱਪੜੀ ਹੈ ਕਿੰਦੀ ਏ ਪਿੰਡ ਚ ਜਾਓ ਪਿੰਡ ਵਿੱਚ ਚਲੇ ਗਏ ਲੱਭਣ ਵਾਸਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿੰਘ ਲੱਭਦੇ ਫਿਰਦੇ ਨੇ ਪਿੰਡ ਚ ਜਾ ਕੇ ਪਤਾ ਕੀਤਾ ਪਿੰਡ ਵਿੱਚ ਜਾ ਕੇ ਪੁੱਛਦੇ ਨੇ ਕਹਿੰਦੇ ਜੀ ਬਾਰ ਬਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਪਿੰਡ ਦੇ ਤੇ ਮਹਾਰਾਜ ਦੇ ਘੋੜੇ ਨੇ ਪਾਣੀ ਪੀਣਾ ਤੇ ਪਤਾ ਕਰਨ ਵਾਸਤੇ ਆਏ ਆ ਵੀ ਉਹ ਜਿਹੜੀ ਛੱਪੜੀ ਪਿੰਡ ਦੇ ਬਾਹਰ ਬਾਰ ਬਾਰ ਪਾਣੀ ਵਾਲੀ ਕਿੰਦੀ ਏ ਟੋਬਾ ਕਿੰਦਾ ਇਸ ਨੇ ਦੱਸਿਆ ਜੀ ਕਹਿੰਦੇ ਦਿਆਲ ਦਾਸ ਦਾਇ ਦਿਆਲ ਦਾਸ ਇਹ ਦਿਆਲ ਦਾਸ ਕੌਣ ਏ ਗੁਰੂ ਨਾਨਕ ਦੇ ਘਰ ਦਾ ਸਿੱਖ ਗੁਰੂ ਨਾਨਕ ਸਾਹਿਬ ਨੂੰ ਮੰਨਦਾ ਹੈ। ਦਿਆਲदास ਦਾ ਟੋਬਾ ਹੈ। ਕਿੰਨੇ ਘਰ ਦੱਸਦੇ ਉਹ ਦੱਸਿਆ ਘਰ। ਜੇ ਤੂੰ ਪਤਾ ਕਰਿਆ ਜਾ ਕੇ ਪਿੰਡ ਚ ਆਉ। ਸਤਸੰਗਤ ਜੀ। ਕਿੰਨੇ ਪੁੱਛਿਆ ਦਿਆਲदास ਦਾ ਟੋਬਾ ਕਹਿੰਦੇ ਹਾਂ ਜੀ। ਵਾਪਸ ਆ ਗਏ ਸਿੰਘ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਦੇ ਨੇ ਕਹਿੰਦੇ ਭਾਈ ਪਤਾ ਕੀਤਾ ਟੋਬਾ ਕਹਿੰਦਾ ਕਹਿੰਦੇ ਹਾਂ ਮਹਾਰਾਜ। ਕਹਿੰਦਾ ਕਹਿੰਦੇ ਦਿਆਲ ਦਾਸ ਦਾ ਮਰ ਕੇ ਨੇ ਅੱਛਾ ਸਤਿਗੁਰੂ ਕਹਿੰਦੇ ਇਹ ਪਤਾ ਕਰੋ ਵੀ ਅੰਮ੍ਰਿਤਧਾਰੀ ਹੈ ਇਹ ਪੁੱਛਦੇ ਨੇ ਉਹਨੇ ਅੰਮ੍ਰਿਤ ਛਕਿਆ ਗੁਰੂ ਕਾ ਸਿੰਘ ਸਜਿਆ ਗਏ ਪਿੰਡ ਵਿੱਚ ਪਤਾ ਕਰਨ ਜਿੰਦਾ ਨਾਮ ਹੀ ਦਿਆਲ ਦਾਸ ਉਹਨੇ ਸਿੰਘ ਕਿੱਥੋਂ ਅੰਮ੍ਰਿਤ ਕਿੱਥੋਂ ਛਕਣਾ ਜਦੋਂ ਪਿੰਡ ਵਿੱਚ ਗਏ ਪਤਾ ਕਰਿਆ ਪੁੱਛਦੇ ਫਿਰਦੇ ਨੇ ਸਿੰਘ ਦਿਆਲਦਾਸ ਗੁਰੂ ਵਾਲੇ ਅੰਮ੍ਰਿਤਧਾਰੀ ਇਹਨੇ ਨਾਂ ਅੰਮ੍ਰਿਤ ਨਹੀਂ ਛਕਿਆ ਵਾਪਸ ਆ ਕੇ ਸਿੰਘ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਨੇ ਕਿਨੇ ਮਹਾਰਾਜ ਉਹਨੇ ਅੰਮ੍ਰਿਤ ਨਹੀਂ ਛਕਿਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਹਿੰਦੇ ਅੰਮ੍ਰਿਤਧਾਰੀ ਨਹੀਂ ਗੁਰੂ ਦਾ ਸਿੰਘ ਨਹੀਂ ਛਕਿਆ ਕਹਿੰਦੇ ਨਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਕਹਿੰਦੇ ਸਾਡੇ ਘੋੜੇ ਨੂੰ ਵੀ ਪਤਾ ਹੈ ਇਸੇ ਕਰਕੇ ਸਾਡੇ ਘੋੜੇ ਨੇ ਪਾਣੀ ਨਹੀਂ ਪੀਤਾ ਕਹਿੰਦੇ ਘੋੜੇ ਨੂੰ ਵੀ ਪਤਾ ਹੈ ਜੇ ਕਿਤੇ ਮੈਂ ਨਗੁਰੇ ਬੰਦੇ ਦੇ ਟੋਬੇ ਦਾ ਪਾਣੀ ਪੀ ਲਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਉੱਤੇ ਸਵਾਰ ਹੁੰਦੇ ਨੇ ਇੱਕ ਤੋਂ ਦੂਜੀ ਥਾਂ ਤੇ ਜਾਂਦੇ ਨੇ ਜੇ ਕਿਤੇ ਨਗੁਰੇ ਬੰਦੇ ਦੇ ਟੋਬੇ ਦਾ ਪਾਣੀ ਪੀ ਲਿਆ ਮੇਰੀ ਕੀਤੀ ਸੇਵਾ ਵਿਅਰਥ ਚਲੀ ਜਾਏਗੀ ਐ ਨਾਮਾ ਨਗੁਰੇ ਬੰਦੇ ਦਾ ਟੋਬਾ ਮਾਰੇ ਕਹਿੰਦੇ ਪਾਣੀ ਪੀਤਾ ਨਹੀਂ ਸਾਡੇ ਘੋੜੇ ਨੇ ਪਾਣੀ ਨੂੰ ਸੁੰਘ ਕੇ ਪਿੱਛੇ ਮੋੜ ਆਇਆ ਐਨਾ ਗਿਆ ਇੱਕ ਘੋੜੇ ਨੂੰ ਕਮਾਲ ਦੀ ਗੱਲ ਸਰਸੰਗਤ ਜੀ ਇੱਕ ਗੱਲ ਚੇਤੇ ਰੱਖਿਓ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਸਤਗੁਰੂ ਨਿੰਮ ਥੱਲੇ ਬਹਿ ਗਏ ਨਾ ਨਿੰਮ ਸਾਹਿਬ ਬਣਾ ਗਏ ਜੇ ਸਤਗੁਰੂ ਗੁਰੂ ਗੋਬਿੰਦ ਸਿੰਘ ਮਾਰੇ ਟਾਲੀ ਥੱਲੇ ਬਹਿ ਗਏ ਟਾਲੀ ਸਾਹਿਬ ਬਣਾ ਗਏ ਜੇ ਮੰਜੀ ਤੇ ਬਹਿ ਗਏ ਤੇ ਮੰਜੀ ਸਾਹਿਬ ਬਣ ਗਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਘੋੜੇ ਤੇ ਬਹਿ ਗਏ ਤੇ ਘੋੜੇ ਨੂੰ ਗਿਆਨ ਕਰਾਤਾ ਘੋੜੇ ਨੂੰ ਵੀ ਪਤਾ ਹੈ ਜੇ ਕਿਤੇ ਨਗੁਰੇ ਬੰਦੇ ਦੇ ਟੋਬੇ ਦਾ ਪਾਣੀ ਪੀ ਲਿਆ ਕੀਤੀ ਸੇਵਾ ਬ्यर्थ ਚਲੀ ਜਾਏਗੀ ਪਾਣੀ ਨੂੰ ਸੁੰਘ ਕੇ ਪਿੱਛੇ ਮੋੜ